ਕਾਗਜ਼ ਨੇ ਕਿਉਂ ਰੱਦ ਕਰਾਈ? ਕੋਈ ਸਾਨੂੰ ਪ੍ਰੂਫ ਦੇਣ ਨਾ ਵੀ ਆਹ ਪ੍ਰੂਫ ਆ ਤੇਰੇ ਵਿੱਚ, ਆਹ ਨੁਕਸਾਨ ਨਿਰੰਜਨ ਆ ਵੀ ਤੇਰੇ ਰੱਦ ਤਾਂ ਕਰਿਆ। ਸਾਨੂੰ ਕੋਈ ਪ੍ਰੂਫ ਨਹੀਂ ਦਿੱਤਾ ਵੀਰੇ। ਚਲੋ ਕੋਈ ਗੱਲ ਨਹੀਂ, ਸਰਕਾਰਾਂ ਤਾਂ ਆਉਂਦੀਆਂ ਰਹਿੰਦੀਆਂ ਜੀ, ਕਦੇ ਜਾੜ ਸਾਰੇ ਸਾਡੇ ਵੀ ਆ ਜਾਣਗੇ, ਠੀਕ ਆ ਨਾ। ਕੱਲ ਨੂੰ ਗੱਲਬਾਤ ਹੁੰਦੀ ਆ ਮੇਰੇ ਭਰਾ ਨੂੰ, ਠੀਕ ਆ, ਮੈਂ ਸਾਰਿਆਂ ਦਾ ਨਾਂ ਧਰੂੰ ਵੀਰੇ। ਮੈਦਾਨ ਦੇ ਵਿੱਚ ਦੋ ਸ਼ੇਰ ਹੁੰਦੇ ਨੇ, ਇੱਕ ਸ਼ੇਰ ਤਾਂ ਢੋਊਗਾ। ਇਹਦੇ ਨਾਲ ਗਰੀਬ ਜੁੜੇ ਹੋਏ ਨੇ, ਇਹਨੂੰ ਗਰੀਬ ਦੀ ਵੋਟ ਬਹੁਤ ਆ, ਠੀਕ ਹੈ ਨਾ, ਤਾਂ ਰੱਦ ਕਰਿਆ ਉਹਨਾਂ ਨੇ ਵੀ ਇਹ ਜਿੱਤ ਨਾ ਜਾਵੇ। ਜੇ ਜਿੱਤ ਗਿਆ ਵੀ ਆਪਣੀ ਆਪਾਂ ਖਰਚਾ ਕਰਦੇ ਆ, ਠੀਕ ਆ, ਵੀ ਆਪਾਂ ਹਾਰ ਗਏ, ਵੀ ਆਪਾਂ 10-15 ਲੱਖ ਰੁਪਏ ਲਾਉਣੇ ਆ, ਵੀ ਇਹ ਬੰਦੇ ਨੇ, ਗਰੀਬ ਬੰਦੇ ਨੇ ਸਾਡੇ ਘਰੇ ਵੀਰੇ ਚਾਹ ਵੀ ਨਹੀਂ ਪੀਤੀ, ਇਹ ਕਹਿੰਦੇ ਫੋਕਾ ਪਾਣੀ ਨਹੀਂ ਪੀਂਦੇ ਤੁਹਾਡੇ ਘਰੇ, ਕਿਤੇ ਜਿੱਤ ਗਏ ਉਹਦੇ ਦੀ ਖੁਸ਼ੀ ਨਾਲ ਪਾਰਟੀ ਕਰ ਦਿੱਤੀ, ਠੀਕ ਆ। ਇਹ ਲੋਕਾਂ ਨੇ ਸਾਨੂੰ ਕਿਹਾ ਵੀਰੇ। ਕਿੱਥੇ ਤੱਕ ਸਾਡਾ ਜ਼ੋਰ ਲੱਗਾ ਯਾਰ, ਅਸੀਂ ਆਪਦਾ ਅੱਡੇ ਦਾ ਜ਼ੋਰ ਲਾਵਾਂਗੇ ਵੀਰੇ, ਅਸੀਂ ਉੱਥੇ ਤੱਕ ਜਾਵਾਂਗੇ, ਜ਼ਰੂਰ ਜਾਵਾਂਗੇ। ਵੀਰੇ ਕਹਿੰਦਾ ਝਾੜੂ, ਭਗਵੰਤ ਮਾਨ ਕਹਿੰਦਾ ਸਾਡੀ ਸਰਕਾਰ ਆ ਗਈ, ਕਹਿੰਦਾ ਕੋਈ ਪੈਸਾ ਨਹੀਂ ਖਾਊਗਾ। ਪੈਸੇ ਤਾਂ ਵੀਰੇ ਹੁਣ ਵੀ ਚੱਲਦੇ ਆ। ਜੇ ਬੀਡੀਓ ਨੂੰ ਦਿੱਤੇ ਆ, ਪਟਵਾਰੀ ਨੂੰ ਦਿੱਤੇ ਆ, ਤਾਂ ਵੀ ਨਿਸ਼ਾਨ ਕਰ ਰਹੇ ਨਾ, ਤਾਂ ਵੀ ਨਹੀਂ ਕਰਦੇ, ਨਿਸ਼ਾਨ ਨਾ ਹੋ ਜਾਂਦੇ।
ਬਰਨਾਲਾ ਜ਼ਿਲ੍ਹੇ ਦਾ ਪਿੰਡ ਹੈ ਚੀਮਾ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਮੇਰੇ ਕਾਗਜ਼ਾਂ ਨੂੰ ਜਾਣਬੁੱਝ ਕੇ ਰੱਦ ਕੀਤਾ ਜਾ ਸਕਦਾ ਹੈ ਤੇ ਪੰਚਾਇਤੀ ਦੇ ਵਿੱਚ ਚੋਣਾਂ ਦੇ ਵਿੱਚ ਉਸ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਮੇਰੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਾਗਜ਼ ਵਾਪਸ ਲੈਣ ਦਾ। ਤਾਂ ਉਹ ਵਿਅਕਤੀ ਇਸ ਵੇਲੇ ਟੈਂਕੀ ਪਾਣੀ ਵਾਲੀ ਉਸ ਦੇ ਉੱਪਰ ਚੜਿਆ ਹੋਇਆ। ਉਸ ਦਾ ਕਹਿਣਾ ਹੈ ਕਿ ਜਿੰਨਾ ਚਿਰ ਉਸ ਨੂੰ ਚੋਣ ਲੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ, ਉਹ ਥੱਲੇ ਨਹੀਂ ਉਤਰੇਗਾ। ਪਿੰਡ ਵਾਸੀ ਜਿਹੜੇ ਨੇ ਉਹ ਵੀ ਇੱਥੇ ਨਾਲ ਮੌਜੂਦ ਨੇ, ਉਸ ਦੇ ਸਮਰਥਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਮਸਲਾ ਹੈ, ਕਿਉਂ ਜਿਹੜਾ ਟੈਂਕੀ ਦੇ ਉੱਤੇ ਚੜ੍ਹਨਾ ਪੈ ਗਿਆ?
ਹਾਂਜੀ, ਸਤਿ ਸ਼੍ਰੀ ਅਕਾਲ ਪਹਿਲਾਂ ਸਾਰਿਆਂ ਨੂੰ। ਇਹ ਪਤਾ ਕੀ ਪ੍ਰੋਬਲਮ ਵੀਰੇ, ਵੀ ਇਹਦੇ ਹੁਣ ਪਹਿਲਾਂ ਨਿਰੰਜਨ ਸਿੰਘ ਤਿੰਨ ਵਾਰ ਇਲੈਕਸ਼ਨ ਲੜ ਚੁੱਕਿਆ ਹੈ ਸਰਪੰਚੀ ਦੇ, ਠੀਕ ਹੈ। ਚਲੋ ਉਦੋਂ ਕੋਈ ਇਸ਼ੂ ਨਹੀਂ ਸੀਗਾ, ਕੋਈ ਕਾਗਜ਼ਾਂ 'ਚ ਕੋਈ ਗੜਬੜ ਨਹੀਂ ਨਿਕਲੀ ਹੁਣ ਤੱਕ। ਬਟ ਹੁਣ ਸਰਕਾਰ ਦਾ ਜ਼ੋਰ ਲਾ ਲਓ, ਪੈਸੇ ਵਾਲਿਆਂ ਦਾ ਜ਼ੋਰ ਲਾ ਲਓ, ਠੀਕ ਹੈ, ਜੋ ਕਹਿਣ 'ਚ ਗੱਲਾਂ ਹੁੰਦੀਆਂ ਨੇ, ਪੈਸੇ ਵਾਲਿਆਂ ਦਾ ਜ਼ੋਰ ਲਾ ਲਓ, ਉਹਦੇ ਸਿਲਸਿਲੇ 'ਚ ਹੁਣ ਇਹਦੇ ਕਾਗਜ਼ ਜਮ੍ਹਾਂ ਮੌਕੇ ਤੇ ਐਨ ਰੱਦ ਕੀਤੇ ਗਏ।
ਹੋ ਗਏ ਰੱਦ?
ਰੱਦ ਕਰਤੇ, ਹਾਂ ਜੀ। ਬਾਹਰ ਸਪੈਸ਼ਲ ਲਿਖ ਕੇ ਲਾਇਆ।
ਅੱਛਾ।
ਹਾਂ।
ਵੀ ਮਤਲਬ ਡਿਸਕੁਆਲੀਫਾਈ ਹੋ।
ਹਾਂਜੀ।
ਤੇ ਹੁਣ ਫਿਰ ਇਹ ਪ੍ਰੋਟੈਸਟ ਕਿਉਂ ਕੀਤਾ ਜਾ ਰਿਹਾ?
ਇਹ ਪ੍ਰੋਟੈਸਟ ਇਹ ਕਿਉਂ ਇਹ ਕਰ ਰਹੇ ਨੇ ਵੀ ਮੇਰੇ ਰੀਜ਼ਨ ਕੀ ਹੈਗਾ ਵੀ ਜਿਹੜਾ ਮੇਰੇ ਕਾਗਜ਼ ਤੁਸੀਂ ਰੱਦ ਕੀਤੇ ਨੇ। ਬਸ ਇਹਦੇ ਮੰਗ ਵੀ ਇਹੀ ਆ ਵੀ ਰੀਜ਼ਨ ਦੱਸੋ ਤੁਸੀਂ, ਜੇ ਕੋਈ ਰੀਜ਼ਨ ਸੀ ਤਾਂ ਉਹ ਪਹਿਲਾਂ ਕਿਉਂ ਨਹੀਂ ਦੱਸਿਆ?
ਕੋਈ ਕਾਰਨ ਨਹੀਂ ਦੱਸਿਆ?
ਕੋਈ ਨਹੀਂ ਕਾਰਨ।
ਤੁਸੀਂ ਨਾਲ ਹੋ ਇਹਨਾਂ ਦੇ?
ਹਾਂ, ਸਾਰੇ ਨਾਲ ਹੈ ਜੀ।
ਇਹ ਰਿਜ਼ਰਵ ਹੈ ਜਾਂ ਜਨਰਲ ਹੈ ਪਿੰਡ ਦੀ?
ਦੇਖੋ, ਪਹਿਲਾਂ ਸੀਗੀ ਇਹ ਆਪਣੀ ਐਸਸੀ ਕੋਟੇ ਸੀਗੀ ਜੀ ਸਰਪੰਚ ਦੀ। ਚਲੋ ਪੈਸੇ ਵਾਲਿਆਂ ਦੇ ਜ਼ੋਰ ਨਾਲ ਜਰਨਲ 'ਚ ਵੀ ਕਰਾਈ ਗਈ ਆ, ਕਈ ਪਿੰਡਾਂ ਦੀ ਕਰਾਈ ਗਈ ਆ, ਇਕੱਲੇ ਇੱਥੋਂ ਦੀ ਨਹੀਂ। ਉਸ ਤੋਂ ਬਾਅਦ ਜਰਨਲ 'ਚ ਕਰਾ ਕੇ ਹੁਣ ਦੋਨੇ ਜਰਨਲ ਖੜੇ ਸੀਗੇ। ਹੁਣ ਜਰਨਲ ਦੇ ਵਿੱਚ ਇਹ ਪ੍ਰੋਬਲਮ ਹੁਣ ਆ ਗਈ ਕਿ ਹੁਣ ਜਰਨਲ ਵਾਲਾ ਵੀ ਪੈਸੇ ਵਾਲਾ ਗਾ, ਉਹਨੇ ਇਹ ਚੀਜ਼ ਕਰਕੇ ਸਰਕਾਰ ਦਾ ਬੰਦਾ, ਠੀਕ ਹੈ, ਬਸ ਹੁਣ ਉਹਦਾ ਕਰਕੇ ਵੀ ਇਹਨੂੰ ਫੇਰ ਦੱਬਿਆ ਗਿਆ ਗਾ।
ਇਹ ਬਾਈ ਰਿਜ਼ਰਵ ਚੋਂ ਆਉਂਦੇ ਆ?
ਨਹੀਂ ਨਹੀਂ, ਇਹ ਜਰਨਲ ਚੋਂ ਜੀ।
ਅੱਛਾ।
ਹਾਂਜੀ।
ਦੋਨੇ ਜਰਨਲ ਹੀ ਖੜੇ ਸੀਗੇ। ਤਿੰਨ ਵਾਰ ਪਹਿਲਾਂ ਇਹ ਸਰਪੰਚੀ ਦੀਆਂ ਚੋਣਾਂ ਲੜ ਚੁੱਕਿਆ।
ਅੱਛਾ।
ਜਾਂ ਤਾਂ ਕੋਈ ਐ ਹੁੰਦਾ ਪਰ ਨਵਾਂ ਬੰਦਾ ਖੜਾਗਾ ਤਾਂ ਉਹਦੇ ਕਾਗਜ਼ਾਂ ਦੇ ਵਿੱਚ ਕੋਈ ਨਾ ਕੋਈ ਹੇਰ ਫੇਰ ਤਾਂ ਹੁੰਦੀ, ਆਪਾਂ ਉਹ ਵੀ ਮੰਨਦੇ, ਕਿਉਂਕਿ ਤਿੰਨ ਵਾਰ ਪਹਿਲਾਂ ਨਹੀਂ ਨਿਕਲੀਆਂ ਤਾਂ ਹੁਣ ਕਿਉਂ ਨਿਕਲੀ ਆ?
ਕੀ ਲੱਗਦਾ ਕਿਹਦਾ ਪ੍ਰੈਸ਼ਰ ਆ?
ਇਹ ਤਾਂ ਹੁਣ ਪਤਾ ਹੀ ਆ ਜੀ ਆਪਾਂ ਨੂੰ, ਐਮਐਲਏ ਕੁਲਵੰਤ ਪੰਡੋਰੀ ਦਾ ਦੱਸਦੇ ਨੇ।
ਅੱਛਾ।
ਜੋ ਦੱਸਣ ਚ ਨੇ, ਜਿਹੜੀਆਂ ਚੀਜ਼ਾਂ ਹੈਗੀਆਂ ਨੇ, ਜਾਣੀ ਕਿ ਨਾ ਉਹਦਾ ਆ ਰਿਹਾ, ਬਾਕੀ ਜੋ ਇਹਨਾਂ ਨੂੰ ਪਤਾ, ਬਾਕੀ ਉਹਨੂੰ ਪਤਾ ਜਿਹੜੇ ਟੈਂਕੀ ਤੇ ਚੜੇ ਨੇ ਸਰ। ਠੀਕ ਹੈ ਜੀ। ਬਾਕੀ ਬਲਾਕ ਸੰਮਤੀ ਦਾ ਇਹ ਆਪ ਮੈਂਬਰ ਹੈ।
ਹੁਣ ਮੌਜੂਦਾ?
ਮੌਜੂਦਾ।
ਅੱਛਾ, ਤੇ ਹੋਰ ਵੀ ਆਪਾਂ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕਿਉਂ ਅੱਜ ਪ੍ਰੋਟੈਸਟ ਕਰਨਾ ਪੈ ਰਿਹਾ, ਕਿਉਂ ਟੈਂਕੀ ਦੇ ਉੱਤੇ ਚੜਿਆ ਗਿਆ? ਕਿਉਂਕਿ ਪਹਿਲਾਂ ਵੀ ਬਾਈ ਕਹਿ ਰਿਹਾ ਬਈ ਚੋਣਾਂ ਲੜ ਚੁੱਕੇ ਨੇ, ਪਹਿਲਾਂ ਜਿੱਤ ਨਹੀਂ ਮਿਲੀ ਜਾਂ ਇਸ ਵਾਰ ਉਹਨੂੰ ਉਮੀਦ ਸੀ ਵੀ ਇਸ ਵਾਰੀ ਜਿੱਤ ਜੂਗਾ?
ਪਹਿਲਾ ਵਾਰੀ ਜਿੱਤ ਗਿਆ ਸੀ ਬਾਈ ਉਹ।
ਅੱਛਾ, ਪਹਿਲਾਂ ਜਿੱਤੇ ਹੋਏ ਆ।
ਹਾਂ।
ਇਸ ਵਾਰੀ ਕਿਉਂ ਖੜੇ ਫਿਰ ਦੁਬਾਰਾ?
ਦੁਬਾਰੇ ਹੁਣ ਪਿੰਡ ਦੇ ਗਰੀਬ ਜਨਤਾ ਨੇ ਜਿਹੜੀ ਹੈਗੀ ਆ ਉਹ ਉਹਦੇ ਨਾਲ ਆ ਵੀਰ ਜੀ।
ਵਿਕਾਸ ਵਧੀਆ ਲੱਗਿਆ ਜੀ ਸਾਰਿਆਂ ਨੂੰ।
ਹੂੰ
ਗਰੀਬ ਜਨਤਾ ਨੇ ਫੇਰ ਇਹਨੂੰ ਕਿਹਾ ਵੀ ਚੱਲ ਇਹ ਹੁਣ ਜੇ ਕਿਸੇ ਭੋਗ ਹੋਵੇ, ਕਿਸੇ ਦੇ ਕੋਈ ਹੋਵੇ, ਮਰਗ ਹੋਵੇ, ਇਹ ਜਾਂਦਾ ਹਰੇਕ ਦੇ।
ਹੂੰ
ਗਰੀਬ ਜਨਤਾ ਇਹਦੇ ਮਗਰ ਆ।
ਜਿਹੜੇ ਦੂਜਾ ਬੰਦਾ ਖੜਾ?
ਉਹ ਫਸਟ ਟਾਈਮ ਖੜ ਰਿਹਾ ਜੀ, ਉਹ ਫਸਟ ਟਾਈਮ ਖੜ ਰਿਹਾ ਇਸ ਟਾਈਮ।
ਅੱਛਾ, ਠੀਕ ਹੈ।
ਕੀ ਕਹਿ ਸਕਦੇ, ਇਹ ਤਾਂ ਹੁਣ ਉਹੀ ਜਾਣਨ ਜੀ। ਉਹਨਾਂ ਦਾ ਜ਼ੋਰ ਚੱਲਦਾ ਜੀ, ਵੋਟਾਂ ਪਾਈ ਜਾਂਦੇ ਬਸ ਆਪੇ ਆਪ ਨੂੰ ਜੀ। ਫਿਰ ਤਾਂ ਸਰਪੰਚ ਨਾਲ ਖੜੇ ਹੁੰਦੇ ਜੀ, ਉਹ ਡਰਦੇ ਉਹਦਾ ਮੰਨ ਕੇ ਚੱਲੋ।
ਕਿੰਨੇ ਬੰਦੇ ਖੜੇ ਸੀ ਪੰਚਾਇਤ ਦੇ ਵਿੱਚ?
ਇਹ ਦੋ ਦੋ ਹੀ ਆ ਜੀ। ਇੱਕ ਦੂਜੇ ਬੰਦੇ, ਇੱਕ ਦੇ ਰੱਦ ਕਰਾਤੀ ਜੀ ਉਹਨਾਂ ਨੇ।
ਅੱਛਾ, ਇੱਕ ਦੇ ਕਾਗਜ਼ ਰੱਦ ਹੋ ਗਏ। ਉਹ ਬੰਦਾ ਦੂਜੀ ਪਾਰਟੀ ਨਾਲ, ਸਰਕਾਰ ਨਾਲ ਸੰਬੰਧਿਤ ਹੈ?
ਸਰਕਾਰ ਨਾਲ ਆ ਜੀ, ਆਮ ਆਦਮੀ ਪਾਰਟੀ ਦਾ ਬੰਦਾ ਜੀ ਉਹ।
ਅੱਛਾ, ਇਹ ਖਿਲਾਫ ਸੀ।
ਹਾਂਜੀ ਹਾਂ। ਇਹ ਖਿਲਾਫ ਆ ਜੀ ਉਹਨਾਂ ਦੇ। ਬਾਕੀ ਉਹ ਸਾਡਾ ਊਂ ਵੀ ਨਹੀਂ ਕੰਮ ਹੋਣ ਦਿੰਦੇ ਪਿੰਡ ਦੇ ਵਿੱਚ।
ਅੱਛਾ।
ਉਹ ਜਦੋਂ ਹੁਣ ਹੀ ਨਹੀਂ ਕੰਮ ਹੋਣ ਦਿੰਦੇ, ਕੱਲ੍ਹ ਨੂੰ ਕੀ ਹੋਣ ਦੇ ਦੂਗਾ ਜੀ? ਇਸ ਕਰਕੇ ਅਸੀਂ ਵੋਟਾਂ ਜਾਂ ਤਾਂ ਰੱਦ ਕਰੋ ਹੀ ਨਹੀਂ, ਇਹਨੂੰ ਕਾਗਜ਼ ਦਿੱਤੇ ਜਾਣ।
ਹੂੰ
ਬਸ ਸਾਡੀ ਇਹੀ ਮੰਗ ਆ ਜੀ।
ਕੀ ਪ੍ਰੈਸ਼ਰ ਕਿਸ ਤਰ੍ਹਾਂ ਦਾ ਪਾਇਆ ਜਾ ਰਿਹਾ?
ਪ੍ਰੈਸ ਤੋਂ ਵੀ ਕੋਈ ਲਿਖਤ ਪੜ੍ਹਤ ਇਹਦੇ ਕੋਲੇ ਕੋਈ, ਉਹ ਮੰਗ ਰਹੇ ਨੇ, ਉਹਦੇ ਵਿੱਚ ਉਹ ਕੋਈ ਪੁਰਾਣੇ ਬੰਦੀ ਇਹਨਾਂ ਦੀ ਹੈਗੀ ਆ ਸਾਜ਼ਿਸ਼।
ਅੱਛਾ,
ਹਾਂਜੀ ਹਾਂ, ਉਹ ਮੰਗ ਰਹੇ ਨੇ ਇਹਨਾਂ ਤੋਂ।
ਹੁਣ ਤੁਸੀਂ ਇਹਦੇ ਨਾਲ ਹੋ ਜਾਂ ਤੁਸੀਂ?
ਅਸੀਂ ਇਹਦੇ ਨਾਲ ਹੀ ਪੂਰੇ ਫੁੱਲ ਡਟ ਕੇ ਆ ਜੀ।
ਅੱਛਾ,
ਹਾਂਜੀ ਹਾਂ, ਇੱਕ ਹੱਥ ਇਹਦੇ ਨਾਲ ਹੀ ਲੰਘਾਂਗੇ ਜਿੱਧਰ ਲੰਘਾਂਗੇ ਜੀ ਅਸੀਂ।
ਪਿੰਡ ਦੇ ਵਿੱਚ ਕਿੰਨੀ ਕੁ ਵੋਟ ਆ ਸਾਰੀ?
ਪਿੰਡ ਦੇ ਵਿੱਚ ਹੈਗੇ ਜੀ 4500 5000 ਦੇ ਲਵੇ ਜੀ।
ਅੱਛਾ,
ਹਾਂਜੀ, 4500 5000 ਹੈਗੇ ਜੀ।
4445 ਵੋਟ।
ਜਦੋਂ ਇਹ ਬੰਦਾ ਖੜਾ ਹੋਣ ਲੱਗਿਆ ਉਦੋਂ ਤੁਸੀਂ ਇਹਨੂੰ ਭਰੋਸਾ ਦਿੱਤਾ ਸੀ ਜਾਂ ਇਹਨੂੰ ਲੱਗਦਾ?
ਨਾਲ ਅਸੀਂ ਨਾਲ ਸੀ, ਨਾਲ ਹੀ ਤੁਰਾਂਗੇ, ਜਿੱਦੇ ਦਾ ਜਾਂਦਾ ਨਾਲ ਹੀ ਜਾਂਦੇ 24 ਘੰਟੇ ਦੀ, ਜਿੱਧਰ ਜਾਊਗਾ ਨਾਲ ਹੀ ਚੱਲਾਂਗੇ ਜੀ।
ਅੱਛਾ,
ਹਾਂਜੀ ਹਾਂ, ਹਾਂਜੀ।
ਠੀਕ ਹੈ। ਤਾਂ ਇਹ ਪਿੰਡ ਦੇ ਲੋਕ ਨੇ ਜਿਹੜੇ ਕਹਿ ਰਹੇ ਨੇ ਕਿ ਜਿਸ ਵਿਅਕਤੀ ਨੂੰ ਉੱਪਰ ਚੜਾਇਆ ਗਿਆ, ਇਹ ਉਹਨਾਂ ਦੇ ਭਰਾ ਸਾਡੇ ਨਾਲ ਮੌਜੂਦ ਨੇ।
ਇਹ ਭਾਈ ਆ ਜੀ ਉਹਦਾ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਮੇਰਾ ਨਾਮ ਸੁਖਪਾਲ ਸਿੰਘ ਹੈ ਵੀਰ ਜੀ।
ਤੇ ਤੁਹਾਡੇ ਭਰਾ ਦਾ ਕੀ ਨਾਮ ਜਿਹੜੇ ਖੜੇ?
ਇਹਦਾ ਨਾਮ ਨਿਰੰਜਨ ਸਿੰਘ ਹੈ ਜੀ।
ਅੱਛਾ।
ਠੀਕ ਆ, ਇਹ ਦੇਖੋ ਨਗਰ ਨੇ ਖੜਾ ਕਰਿਆ ਜੀ।
ਹੂੰ
ਠੀਕ ਆ, ਤੋਤੀ ਵਰਗੇ ਕੁਲਵੰਤ ਪੰਡੋਰੀ।
ਹੂੰ
ਠੀਕ ਆ, ਚਲੋ ਕੋਈ ਗੱਲ ਨਹੀਂ, ਸਰਕਾਰਾਂ ਤਾਂ ਆਉਂਦੀਆਂ ਰਹਿੰਦੀਆਂ ਜੀ, ਕਦੇ ਜਾੜ ਸਾਰੇ ਸਾਡੇ ਵੀ ਆ ਜਾਣਗੇ। ਠੀਕ ਆ ਨਾ, ਚਲੋ ਸਰਕਾਰਾਂ ਆ ਗਈਆਂ, ਉਹਦੀ ਮਾਣ ਹੁੰਦਾ ਨਾ।
ਹੂੰ
ਚਲੋ ਅਸੀਂ ਕਾਗਜ਼ ਨੇ ਕਿਉਂ ਰੱਦ ਕਰਾਈ ਜੀ? ਕੋਈ ਸਾਨੂੰ ਪ੍ਰੂਫ ਦੇਣ ਨਾ ਵੀ ਆਹ ਪ੍ਰੂਫ ਆ ਤੇਰੇ ਵਿੱਚ, ਆਹ ਨੁਕਸਾਨ ਨਿਰੰਜਨ ਵੀ ਤੇਰੇ ਰੱਦ ਤਾਂ ਕਰਿਆ।
ਹੂੰ
ਸਾਨੂੰ ਕੋਈ ਪ੍ਰੂਫ ਨਹੀਂ ਦਿੱਤਾ ਵੀਰੇ। ਇਹਨੂੰ 2-4 ਵਜੇ ਸੱਦਿਆ, ਇਹ ਬਾਗਾ ਨਿਰੰਜਨ ਮੇਰਾ ਭਰਾ, ਠੀਕ ਆ, ਕਹਿੰਦਾ ਚੱਲ ਮੈਂ ਇਕੱਲਾ ਜਾਣਾ, ਵੀ ਤੈਨੂੰ ਨਿਰੰਜਨ ਇੱਕ ਸੱਦਿਆ, ਤੂੰ ਦੋ ਬੰਦੇ ਲੈ ਕੇ ਆ ਜਾ। ਇਹ ਦੋ ਜਣੇ ਗਏ ਆ ਵੀਰੇ, ਇਹਨੂੰ 8 ਵਜੇ ਜਵਾਬ ਦਿੰਦੇ ਆ ਵੀਰੇ, ਤੇਰੇ ਕਾਗਜ਼ ਕਹਿੰਦੇ ਰੱਦ ਕਰ ਦਿੱਤੇ।
ਹੂੰ
ਕਿਉਂ ਰੱਦ ਕਰੇ ਨੇ, ਕਾਹਦੀ ਖਾਤਰ ਕਰੇ ਨੇ, ਦੱਸਣਾ ਸੀ
ਤੁਹਾਨੂੰ ਸਿੱਧਾ ਯਕੀਨ ਆ ਵੀ ਇਹ ਐਮਐਲਏ ਨੇ ਰੱਦ ਕਰਾਇਆ?
ਵੀਰੇ। ਸਾਨੂੰ ਜਮਾ ਯਕੀਨ ਆ, ਸਾਡੇ ਪਿੰਡ ਦਾ ਤੋਤੀ ਦਾ ਯਕੀਨ ਆ, ਕਿਹੜਾ ਇਹਦਾ ਪਟਵਾਰੀ ਉਹਦਾ।
ਅੱਛਾ।
ਠੀਕ ਆ, ਕਿਹੜੇ ਐਮਐਲਏ ਨੇ ਸਾਰੇ ਉਹਨਾਂ ਦੇ ਵਿੱਚ ਨਾਂ ਆ। ਕੱਲ ਨੂੰ ਗੱਲਬਾਤ ਹੁੰਦੀ ਆ ਮੇਰੇ ਭਰਾ ਨੂੰ, ਠੀਕ ਆ, ਮੈਂ ਸਾਰਿਆਂ ਦਾ ਨਾਂ ਧਰੂੰ ਵੀਰੇ।
ਹੂੰ
ਅੱਜ ਮੀਡੀਆ ਦੇ ਵਿੱਚ ਮੈਂ ਕਹਿਣਾ, ਠੀਕ ਹੈ ਨਾ, ਆਪਾਂ ਕੋਈ ਲੁੱਕ ਕੇ ਨਹੀਂ ਕਹਿੰਦੇ, ਠੀਕ ਹੈ ਨਾ। ਮੈਦਾਨ ਦੇ ਵਿੱਚ ਦੋ ਸ਼ੇਰ ਆਉਂਦੇ ਨੇ, ਇੱਕ ਸ਼ੇਰ ਤਾਂ ਢੋਊਗਾ, ਠੀਕ ਆ।
ਰੱਦ ਕਰਾਉਣ ਦਾ ਤੁਹਾਨੂੰ ਕੀ ਕਾਰਨ ਲੱਗਦਾ?
ਉਹਨਾਂ ਦਾ ਕਰਾਉਣ ਦਾ ਵੀਰੇ ਉਹ ਹਰਦਾ ਬੰਦਾ, ਇਹਦੇ ਨਾਲ ਗਰੀਬ ਜੁੜੀ ਵੀ ਆ, ਇਹਦੇ ਨਾਲ ਗਰੀਬ ਜੁੜੇ ਵੀ ਨੇ, ਇਹਨੂੰ ਗਰੀਬ ਦੀ ਵੋਟ ਬਹੁਤ ਆ, ਠੀਕ ਹੈ ਨਾ, ਤਾਂ ਰੱਦ ਕਰਿਆ ਉਹਨਾਂ ਨੇ ਵੀ ਇਹ ਜਿੱਤ ਨਾ ਜਾਵੇ। ਜੇ ਜਿੱਤ ਗਿਆ ਵੀ ਆਪਣੀ ਆਪਾਂ ਖਰਚਾ ਕਰਦੇ ਆ, ਠੀਕ ਆ, ਵੀ ਆਪਾਂ ਹਾਰ ਗਏ, ਵੀ ਆਪਾਂ 10-15 ਲੱਖ ਰੁਪਏ ਲਾਉਣੇ ਆ, ਵੀ ਇਹ ਬੰਦੇ ਨੇ, ਗਰੀਬ ਬੰਦੇ ਨੇ ਸਾਰੇ ਘਰੇ ਵੀਰੇ ਚਾਹ ਵੀ ਨਹੀਂ ਪੀਤੀ। ਇਹ ਕਹਿੰਦੇ ਫੋਕਾ ਪਾਣੀ ਨਹੀਂ ਪੀਂਦੇ ਤੁਹਾਡੇ ਘਰੇ, ਕਿੱਦੇ ਜਿੱਤ ਗਏ ਉਹਦੇ ਦੀ ਖੁਸ਼ੀ ਨਾਲ ਪਾਰਟੀ ਕਰਦੀ ਤੂੰ, ਠੀਕ ਆ। ਇਹ ਲੋਕਾਂ ਨੇ ਸਾਨੂੰ ਕਿਹਾ ਵੀਰੇ।
ਤੁਸੀਂ ਗੱਲ ਕਰ ਰਹੇ ਸੀ ਵੀ ਪ੍ਰੈਸ਼ਰ ਪਾਇਆ ਜਾ ਰਿਹਾ, ਜੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਇਸ ਤਰ੍ਹਾਂ ਦੇ ਪ੍ਰੈਸ਼ਰ ਦੇ ਪਿੱਛੇ ਤੁਹਾਨੂੰ ਕੀ ਲੱਗਦਾ, ਤੁਹਾਡੇ ਨਾਲ ਲੋਕ ਹੈਗੇ ਸੀ ਜਾਂ ਫਿਰ ਤੁਹਾਨੂੰ ਜਿਹੜਾ ਹੁਣ ਪ੍ਰੈਸ਼ਰ ਪਾ ਕੇ ਬਿਠਾਉਣ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ? ਤੁਸੀਂ ਸਾਰੀ ਗੱਲ ਦੱਸ ਰਹੇ ਸੀ।
ਇਹ ਵੀਰੇ ਜੀ ਗੱਲ ਸੁਣ ਲਓ ਮੇਰੀ, ਕਦੋਂ ਬੰਦਾ ਗਰੀਬ ਜੁੜ ਜਾਣ, ਠੀਕ ਆ, ਕਦੋਂ ਇੱਕਾ ਹੋ ਜੇ, ਠੀਕ ਆ, ਉਹ ਜੈ ਜੈਕਾਰ ਹੁੰਦੀ ਆ, ਠੀਕ ਆ। ਕਿਸੇ ਨੂੰ ਆਪਾਂ ਮੰਦਾ ਨਾ ਬੋਲੋ। ਮੇਰਾ ਭਰਾ ਹਰਕਣਾ ਤੁਰਦਾ, ਠੀਕ ਆ, 5 ਸਾਲ ਇਲੈਕਸ਼ਨ ਲੜਿਆ, ਹੁਣ ਵੀ ਲੜਦਾ, ਬਲਾਕ ਸੰਮਤੀ ਦਾ ਮੈਂਬਰ ਆ, ਠੀਕ ਆ। ਅੱਜ ਤੱਕ ਕਿਸੇ ਕੱਪੀ ਚਾਹ ਨਹੀਂ ਪੀਤੀ, ਤੇਲ ਨਹੀਂ ਪਵਾਇਆ, ਠੀਕ ਆ। ਅਗਲਾ ਰਾਤ ਨੂੰ ਅੱਧੀ ਰਾਤ ਨੂੰ ਫੋਨ ਮਾਰਦੇ ਵੀਰੇ ਜਾਂਦਾ, ਹਾਜ਼ਰ ਹੁੰਦਾ, ਠੀਕ ਆ ਨਾ। ਫਿਰ ਇਹਨਾਂ ਨੇ ਕਿਉਂ ਦੁੱਖ ਕੀ ਇਹਨਾਂ ਨੂੰ ਦੱਸਣ ਵੀ ਸਾਨੂੰ।
ਤੁਸੀਂ ਉਹਨਾਂ ਦੀ ਐਂਟੀ ਪਾਰਟੀ ਚੋਂ ਤਾਂ ਕਰਕੇ ਤੁਹਾਡੇ ਕਾਗਜ਼ ਰੱਦ ਕਰਾਏ?
ਤਾਂ ਹੀ ਉਹ ਕਰਾਇਆ ਵੀਰੇ, ਇਹ ਆਜ਼ਾਦ ਉਮੀਦਵਾਰ ਖੜਾ ਹੋਇਆ, ਲੋਕਾਂ ਨੇ ਖੜਾ ਕਰਿਆ ਵੀਰੇ, ਤਾਂ ਹੀ ਉਹ ਕਹਿੰਦੇ ਨਾ, ਠੀਕ ਆ।
ਤੁਸੀਂ ਕਿਸੇ ਪਾਰਟੀ ਨੂੰ ਨਾਲ ਲੈ ਕੇ ਤਾਂ ਨਹੀਂ ਚੱਲਦੇ?
ਨਹੀਂ ਵੀਰੇ, ਕਿਸੇ ਨੂੰ ਨਹੀਂ ਲੈ ਕੇ ਚੱਲਦੇ। ਇਹਦਾ ਲੋਕਾਂ ਦਾ ਭਲਾ ਕਰਨਾ, ਠੀਕ ਆ। ਸਾਡੇ ਪਿੰਡ ਦਾ ਕੋਈ ਬਣੇ, ਗਰੀਬਾਂ ਦਾ ਬਣੇ, ਤੋਤੀ ਆ, ਮੈਂਬਰ ਨਹੀਂ ਸਰਪੰਚ ਨਹੀਂ, ਉਹਨੇ ਜਾ ਕੇ ਨਹੀਂ ਕਿਉਂ ਨਰੇਗਾ ਰੋਕੀ, ਕਾਹਦੀ ਖਾਤਰ ਰੋਕੀ? ਕਦੋਂ ਮੈਂ ਮੈਂਬਰ ਨਹੀਂ, ਮੈਂ ਸਰਪੰਚ ਨਹੀਂ, ਕਾਹਤੋਂ ਨਰੇਗਾ ਰੋਕੀ ਉਹਦੀ? ਕੋਈ ਸਰਪੰਚ ਦੀ ਉਹ
ਦਖਲਅੰਦਾਜ਼ੀ ਹੁੰਦੀ ਹੈ ਮਤਲਬ?
ਹੁੰਦੀ ਆ, ਉਹ ਕਰਦਾ ਵੀਰੇ, ਉਹਦਾ ਹੱਕ ਨਹੀਂ ਰੋਕੇ, ਇਹਨੇ ਚਲਾਈ ਆ, ਉਹਨੇ ਰੋਕੀ ਕਾਹਤੋਂ, ਕਾਹਦੇ ਕਾਰਨ ਰੋਕੀ, ਦੱਸ ਤਾਂ ਸਕਦਾ ਨਾ ਸਾਨੂੰ ਵੀ ਮੈਂ ਤਾਂ ਰੋਕੀ ਆ। ਸਰਪੰਚ ਆ, ਉਹ ਕਹਿੰਦਾ ਕਹਾਉਂਦਾ ਫਿਰ ਲੜੇ। 1.5 ਮਹੀਨਾ ਇਹਨਾਂ ਦਾ ਕੰਮ ਰਕਾਇਆ, ਇਹਨੇ ਚਲਾਇਆ, ਕਿਉਂ ਰਕਾਇਆ ਵੀ? ਕੋਈ ਮੈਂ ਸਰਪੰਚ ਮੈਂਬਰ ਨਹੀਂ, ਉਹਦਾ ਹੱਕ ਨਹੀਂ ਸੀ ਵੀਰੇ ਰੋਕਣ ਦਾ।
ਤੁਸੀਂ ਐਮਐਲਏ ਨਾਲ ਕੋਈ ਗੱਲਬਾਤ ਨਹੀਂ ਕੀਤੀ? ਤੁਸੀਂ ਪਹੁੰਚੇ ਨਹੀਂ, ਪੁੱਛਿਆ ਨਹੀਂ?
ਵੀਰੇ ਸਾਨੂੰ ਲੋੜ ਹੀ ਨਹੀਂ ਪਹੁੰਚਣ ਦੀ। ਉਹ ਤਾਂ ਤੋਤੀ ਦਾ ਪੂਰਾ ਪੀਏ ਬਣਾ, ਤੋਤੀ ਦੇ ਘਰੇ ਦਰ ਰਾਤ ਆਉਂਦਾ, ਉਹ ਤਾਂ ਦੋਨੇ ਬੁਰਕੀਆਂ ਪਾਉਂਦੇ ਮੂੰਹ ਦੇ ਵਿੱਚ, ਠੀਕ ਆ। ਤੋਤੀ ਨੂੰ ਕਹਿੰਦਾ ਤੂੰ ਕਹਿੰਦਾ ਕੋਈ ਤੈਨੂੰ ਲੋੜ ਨਹੀਂ, ਡਰਨ ਦੀ ਲੋੜ ਨਹੀਂ, ਤੂੰ ਬੋਲ, ਤੈਨੂੰ ਕੰਮ ਦੀ ਕੀ ਲੋੜ ਆ? ਉਹਦਾ ਰੋਜ਼ਾਨਾ ਘਰੇ ਆਉਂਦਾ ਉਹਦੇ ਘਰੇ ਵੀਰੇ। ਸਾਡੇ ਮਾੜੇ ਬੰਦੇ ਦੇ ਘਰੇ ਕਿਹੜਾ ਆਊਗਾ? ਮਾੜੇ ਦੇ ਕੋਈ ਜਾਂਦਾ? ਤੂੰ ਵੀ ਸਿਆਣਾ ਵੀਰੇ, ਕੋਈ ਜਾਂਦਾ? ਸਾਡੇ ਨਾਲ ਗਰੀਬ ਹੀ ਤੁਰੂ, ਕਿ ਅਸੀਂ ਗਰੀਬਾਂ ਨਾਲ ਤੁਰਾਂਗੇ, ਗਰੀਬ ਹੀ ਸਾਡੇ ਨਾਲ ਤੁਰੂਗਾ।
ਹੁਣ ਕਾਗਜ਼ ਤੇ ਰੱਦ ਹੋ ਗਏ, ਫਿਰ ਹੁਣ ਦੁਬਾਰਾ ਤੁਹਾਨੂੰ ਲੱਗਦਾ ਕਿ ਮੌਕਾ ਮਿਲ ਜੂਗਾ?
ਵੀਰੇ ਜੀ ਅਸੀਂ ਤਾਂ ਦੇਖੋ ਗੱਲ ਸੁਣ ਲਓ, ਕਿੱਥੇ ਜਾ ਕੇ ਸਾਡਾ ਸੰਘਰਸ਼ ਹੋਇਆ, ਅਸੀਂ ਵੀਰੇ ਕਰਾਂਗੇ, ਠੀਕ ਆ।
ਅਦਾਲਤ ਵੀ ਜਾ ਸਕਦੇ ਹੋ?
ਜਾਵਾਂਗੇ ਵੀਰੇ, ਅਸੀਂ ਜਾਵਾਂਗੇ, ਕਿੱਥੇ ਤੱਕ ਸਾਡਾ ਜ਼ੋਰ ਲੱਗਾ ਯਾਰ, ਅਸੀਂ ਆਪਦਾ ਅੱਡੇ ਦਾ ਜ਼ੋਰ ਲਾਵਾਂਗੇ ਵੀਰੇ, ਅਸੀਂ ਉੱਥੇ ਤੱਕ ਜਾਵਾਂਗੇ, ਜ਼ਰੂਰ ਜਾਵਾਂਗੇ, ਠੀਕ ਹੈ ਨਾ।
ਹੁਣ ਤੁਹਾਡੇ ਭਰਾ ਉੱਪਰ ਬੋਤਲ ਲਈ ਬੈਠੇ ਪੈਟਰੋਲ ਦੀ।
ਜੇ ਵੀਰੇ ਕੋਈ ਗੱਲਬਾਤ ਤੁਹਾਨੂੰ ਹੋ ਗਈ, ਮੈਂ ਤੁਹਾਨੂੰ ਦੱਸੀ ਨਾ, ਮੈਂ ਸਾਡੇ ਪਹਿਲਾਂ ਪਿੰਡ ਦੇ ਤੋਤੇ ਨਾਲ ਉਤਰੂ।
ਠੀਕ ਆ, ਸਾਡੇ ਪਿੰਡ ਦਾ ਕੁਲਵੰਤ ਪਟੋਰੀ ਦਾ ਵਿੱਚ ਨਾਂ ਧਰੂ, ਠੀਕ ਆ। ਕਿਹੜੇ ਕਹਿੰਦਾ ਝਾੜੂ, ਭਗਵੰਤ ਮਾਨ ਕਹਿੰਦਾ ਸਾਡੀ ਸਰਕਾਰ ਆ ਗਈ, ਕਹਿੰਦਾ ਕੋਈ ਪੈਸਾ ਨਹੀਂ ਖਾਊਗਾ। ਪੈਸੇ ਤਾਂ ਵੀਰੇ ਹੁਣ ਵੀ ਚੱਲਦੇ ਆ। ਜੇ ਬੀਡੀਓ ਨੂੰ ਦਿੱਤੇ ਆ, ਪਟਵਾਰੀ ਨੂੰ ਦਿੱਤੇ ਆ, ਤਾਂ ਵੀ ਨਿਸ਼ਾਨ ਕਰ ਰਹੇ ਨਾ, ਤਾਂ ਵੀ ਨਹੀਂ ਕਰਦੇ, ਨਿਸ਼ਾਨ ਨਾ ਹੋ ਜਾਂਦੇ।
ਮੈਂ ਇੱਕ ਗੱਲ ਸੁਣੀ ਸੀ ਕਿ ਤੁਹਾਡੇ ਕੋਲੇ ਪਤਾ ਨਹੀਂ ਪੰਚਾਇਤੀ ਜ਼ਮੀਨ ਆ ਜਾਂ ਕੋਈ ਇਸ ਤਰ੍ਹਾਂ ਦਾ ਮਸਲਾ ਵੀ ਚੱਲਦਾ।
ਵੀਰ ਜੀ, ਕਿੱਥੇ ਮਰਜ਼ੀ ਪੜਤਾਲ ਕਰਨ, ਕਰ ਤਾਂ ਸਕਦੇ ਨਾ, ਪੜਤਾਲ ਕਰਨ, ਠੀਕ ਆ। ਠੇਕਾ ਭਰਦੇ ਆ ਵੀ, ਰਸੀਦਾਂ ਸਾਡੇ ਕੋਲੇ ਨੇ ਨਾ। ਐ ਤਾਂ ਫਿਰ ਜ਼ਮੀਨ ਪਿੰਡ ਦੇ ਵਿੱਚ ਬਹੁਤ ਪਈ ਆ। ਜੇ ਉਹਨਾਂ ਨੂੰ ਦੱਸਿਆ ਵੀ ਸਾਡੀ ਇਕੱਲੀ ਜ਼ਮੀਨ ਦਿਸ ਗਈ, ਚਲੋ ਠੀਕ ਆ, ਹੋਰ ਵੀ ਜ਼ਮੀਨ ਪਈ ਆ, ਫਿਰ ਉਹ ਵੀ ਕਢਾਉਣ, ਸਾਰੀ ਤਾਂ ਕਢਾਉਣ ਨਾ, ਇਕੱਲੀ ਸਾਡੀ ਜ਼ਮੀਨ ਹੀ ਦਿੰਦੀ ਆ। ਠੀਕ ਆ, ਜ਼ਮੀਨ ਤਾਂ ਉਹਦੇ ਕੋਲੇ ਵੀ ਹੈਗੀ ਆ ਨਾ, ਠੀਕ ਆ। ਹੁਣ ਯੂਪੀ ਇੱਧਰ ਰਹਿੰਦਾ ਸੀ, ਐਮਐਲਏ ਉਹਦੇ ਕੋਲੇ ਰਹਿੰਦਾ ਸੀ, ਜਾਂਦਾ ਸੀ, ਉਹਦੇ ਕੋਲ ਰਹਿੰਦਾ ਸੀ, ਠੀਕ ਆ। ਅੱਛਾ, ਨਰਿੰਜਨ ਹੀ ਇਕੱਲਾ ਦੀਂਦਾ? ਅੱਛਾ, ਇਕੱਲਾ ਫਿਰ ਨਰਿੰਜਨ ਮੇਰਾ ਭਰਾ ਹੀ ਦਿਸਿਆ, ਹੋਰ ਤੈਨੂੰ ਕੋਈ ਦਿਸਿਆ ਨਹੀਂ, ਕੋਈ ਬੰਦਾ ਦਿਸਿਆ ਨਹੀਂ ਨਾ।
ਟਾਰਗੇਟ ਕੀਤਾ ਗਿਆ ਮਤਲਬ।
ਟਾਰਗੇਟ ਹੀ ਕਰਦੇ ਆ ਵੀਰੇ, ਟਾਰਗੇਟ ਹੀ ਕਰਿਆ, ਟਾਰਗੇਟ ਦੇ ਨਾਲ ਇੱਕ ਪੰਗਾ ਛਿੜਿਆ ਨਾ। ਵੈਸੇ ਤਾਂ ਸਾਨੂੰ ਚੋਣ ਨਿਸ਼ਾਨ ਮਿਲਣਾ ਚਾਹੀਦਾ, ਨਹੀਂ ਸਾਡੀਆਂ ਵੀਰੇ ਪਿੰਡ ਦੇ ਵਿੱਚ ਵੋਟਾਂ ਨਹੀਂ ਪੈਣੀਆਂ ਚਾਹੀਦੀਆਂ, ਠੀਕ ਆ। ਐਸੀ ਸਰਪੰਚ ਸਾਡਾ ਪਿੰਡ ਨਗਰ ਇਹ ਕਹਿੰਦਾ ਅਸੀਂ ਚੁਣਨਾ ਨਹੀਂ, ਠੀਕ ਆ। ਵੀ ਚੁਣਾਂਗੇ ਤਾਂ ਇਹ ਪਿੰਡ ਇਕੱਠਾ ਕਰ ਲਏ ਸਾਡੇ ਨਾਲ, ਕਿਹਦੇ ਕੰਨੀ ਲੋਕ ਹੋ ਗਏ ਉਹਨੂੰ ਸਰਪੰਚ ਬਣਾ ਦੇਣਾ, ਠੀਕ ਆ। ਸਾਨੂੰ ਇਹ ਸਾਨੂੰ ਵੀਰੇ ਜਮਾ ਭਰੋਸਾ।
ਭਰੋਸਾ ਲੋਕਾਂ ਤੇ?
ਸਾਡੇ ਭਰਾ ਬਣੇ ਖੜੇ ਨੇ, ਮਾਤਾ, ਭੈਣਾਂ, ਬੱਚੇ, ਉਹ ਕਹਿੰਦੇ ਵੀ ਤੁਹਾਡੇ ਮਗਰ ਜਾਨ ਦੇ ਦਾਂਗੇ ਵੀਰੇ, ਹੋਰ ਦੱਸੋ ਕੀ ਦੇ ਦੇਣ ਸਾਨੂੰ?
ਸਾਰੇ ਵਿਹੜਿਆਂ ਦੇ ਨਾਲ ਆ ਜੀ, ਅਸੀਂ ਗਰੀਬਾਂ ਨੇ।
ਠੀਕ ਹੈ ਨਾ? ਸਾਨੂੰ ਕਦੋਂ ਇੱਕ ਨੇ ਇੰਨਾ ਹੀ ਭਰੋਸਾ ਦਿੱਤਾ, ਕਦੋਂ ਸਾਰਾ ਵੀਰੇ ਨਗਰ ਜਾ ਕੇ, ਤੇਰੇ ਘਰੇ ਜਾ ਕੇ, ਸਾਡੇ ਘਰੇ ਜਾ ਕੇ ਕਹਿੰਦਾ ਨਿਰੰਜਨ ਤੂੰ ਖੜਾ ਹੋ, ਇਹ ਵੀਰੇ ਜੀ ਤਾਂ ਖੜਾ ਹੋਇਆ, ਐ ਕਿਵੇਂ ਖੜਾ ਹੋ ਜਾਊਗਾ?
ਹੁਣ ਅੱਗੇ ਦਾ ਕੀ ਪ੍ਰੋਗਰਾਮ ਆ?
ਹੁਣ ਤਾਂ ਵੀਰੇ ਦੇਖੋ, ਗੱਲ ਸੁਣ ਲਓ, ਜਿਹਦਾ ਚੋਣ ਨਿਸ਼ਾਨ ਮਿਲਣਾ ਚਾਹੀਦਾ, ਸਾਰਾ ਕੁਝ ਹੋਣਾ ਚਾਹੀਦਾ। ਜੇ ਨਹੀਂ ਹੁੰਦਾ, ਵੋਟਾਂ ਸਾਡੀਆਂ ਰੱਦ ਹੋਣੀਆਂ ਚਾਹੀਦੀਆਂ ਨੇ। ਸਾਡੇ ਪਿੰਡ 'ਚ ਵਿੱਚ ਵੋਟ ਪੈਣੀ ਨਹੀਂ ਚਾਹੀਦੀ, ਠੀਕ ਹੈ ਨਾ? ਕੋਈ ਗੱਲਬਾਤ ਹੁੰਦੀ ਆ ਮੇਰੇ ਭਰਾ ਨੂੰ, ਇੱਕ ਡੱਕੇ ਦੀ ਖਰੋਦ ਹੁੰਦੀ ਆ, ਮੈਂ ਕੱਲ੍ਹ ਨੂੰ ਤੋਤੀ ਦਾ ਸਾਰਾ ਧਰੂ।
ਠੀਕ ਹੈ। ਤਾਂ ਇਹ ਪਿੰਡ ਦੇ ਵਿੱਚ ਮਾਹੌਲ ਤੁਸੀਂ ਦੇਖ ਰਹੇ ਹੋ, ਪਿੰਡ ਚੀਮਾ ਹੈ ਜੋ ਕਿ ਮਹਿਲ ਕਲਾਂ ਵਿਧਾਨ ਸਭਾ ਹਲਕੇ ਦੇ ਵਿੱਚ ਆਉਂਦਾ ਹੈ ਅਤੇ ਵਿਧਾਇਕ ਦੇ ਉੱਤੇ ਇਲਜ਼ਾਮ ਲਾਏ ਜਾ ਰਹੇ ਨੇ ਪਿੰਡ ਵਾਸੀਆਂ ਦੇ ਵੱਲੋਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ। ਨਿਰੰਜਨ ਸਿੰਘ ਜੋ ਉਮੀਦਵਾਰ ਦੇ ਤੌਰ ਤੇ ਕਾਗਜ਼ ਦਾਖਲ ਕਰਕੇ ਆਏ ਸੀ, ਉਹਨਾਂ ਦਾ ਕਹਿਣਾ ਕਿ ਕਾਗਜ਼ ਧੱਕੇ ਦੇ ਨਾਲ ਰੱਦ ਕੀਤੇ ਗਏ ਆ, ਜਿਸ ਤੋਂ ਬਾਅਦ ਇੱਥੇ ਉਹ ਪਾਣੀ ਵਾਲੀ ਟੈਂਕੀ ਦੇ ਉੱਤੇ ਚੜ੍ਹ ਗਏ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਮੇਰੇ ਕਾਗਜ਼ ਬਿਲਕੁਲ ਸਹੀ ਨੇ, ਉਹਨਾਂ ਨੂੰ ਜਾਣਬੁੱਝ ਕੇ ਰੱਦ ਕੀਤਾ ਗਿਆ, ਦੁਬਾਰਾ ਬਹਾਲ ਕਰਕੇ ਚੋਣ ਨਿਸ਼ਾਨ ਦੇ ਕੇ ਚੋਣਾਂ ਦੇ ਵਿੱਚ ਮੈਦਾਨ ਦੇ ਵਿੱਚ ਆ ਕੇ ਵੋਟਾਂ ਦੇ ਨਾਲ ਪਤਾ ਲੱਗੇ ਕਿ ਸਰਪੰਚੀ 'ਚ ਕੌਣ ਜਿੱਤਦਾ ਹੈ। ਪਰ ਇੱਥੇ ਮਾਹੌਲ ਤੁਸੀਂ ਪਿੰਡ ਦਾ ਦੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੇ ਸਮਰਥਕ ਜਿਹੜੇ ਬੈਠੇ ਨੇ ਅਤੇ ਮੰਗ ਕਰ ਰਹੇ ਨੇ ਸਰਕਾਰ ਦੇ ਕੋਲੋਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਪਰ ਕਿਸ ਤਰ੍ਹਾਂ ਇਹ ਮਾਮਲਾ ਅੱਗੇ ਵਧੇਗਾ ਅਤੇ ਕੀ ਕਾਗਜ਼ ਰੱਦ ਹੋਣ ਤੋਂ ਬਾਅਦ ਬਹਾਲ ਕੀਤੇ ਜਾਣਗੇ, ਇਸ ਦੇ ਉੱਤੇ ਵੀ ਨਜ਼ਰ ਟਿਕੀ ਰਹੇਗੀ। ਤੁਸੀਂ ਜੁੜੇ ਰਹੋ ਪੰਜਾਬੀ ਨਿਊਜ਼ ਕਾਰਨਰ ਦੇ ਨਾਲ।